ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿਦਿਆਰਥੀਆਂ ਦੇ ਲਈ ਨਵੀਆਂ ਕਲਮਾਂ ਨਵੀਂ ਉਡਾਣ bal lekhak ਕਾਨਫਰੰਸ mastuana sahib ਵਿਖੇ 16 ਤੇ 17 ਨਵੰਬਰ ਨੂੰ ਪੰਜਾਬ ਭਵਨ ਸਰੀ ਕੈਨੇਡਾ ਸੁਖੀ ਬਾਠ ਵੱਲੋਂ ਕਰਵਾਈ ਜਾ ਰਹੀ ਹੈ। ਇਸ ਕਾਨਫਰੰਸ ਦੇ ਵਿੱਚ ਪੰਜਾਬ ਦੇ 23 ਜ਼ਿਲ੍ਹਿਆਂ ਤੋਂ ਇਲਾਵਾ ਹਰਿਆਣਾ, ਹਿਮਾਚਲ, ਰਾਜਸਥਾਨ ਅਤੇ ਵਿਦੇਸ਼ੀ ਧਰਤੀ ਤੋਂ ਇੰਗਲੈਂਡ, ਇਟਲੀ, ਕੈਨੇਡਾ, ਆਸਟ੍ਰੇਲੀਆ ਤੇ ਲਾਹੌਰ ਦੇ ਵਿਦਿਆਰਥੀ ਇਸ ਕਾਨਫਰੰਸ ਦੇ ਵਿੱਚ ਹਿੱਸਾ ਲੈਣਗੇ। ਪੰਜਾਬੀ ਮਾਤ ਭਾਸ਼ਾ ਨੂੰ ਪ੍ਰਫੁੱਲਤ ਕਰਨ ਦੇ ਲਈ ਹੁਣ ਤੱਕ 3500 ਰਚਨਾਵਾਂ ਵਿਦਿਆਰਥੀਆਂ ਦੀਆਂ ਛਪ ਚੁੱਕੀਆਂ ਨੇ। ਦੋ ਰੋਜ਼ਾ ਪ੍ਰੋਗਰਾਮ ਦੇ ਵਿੱਚ ਸ਼੍ਰੋਮਣੀ bal lekhak ਅਵਾਰਡ ਵੀ ਦਿੱਤਾ ਜਾਵੇਗਾ। ਸਰਕਾਰੀ ਸਕੂਲ ਦੇ ਅਧਿਆਪਕਾਂ ਵੱਲੋਂ ਨਾਭਾ ਵਿਖੇ ਐਸਡੀਐਮ ਤਰਸੇਮ ਚੰਦ ਵੱਲੋਂ ਪ੍ਰੋਸਪੈਕਟ ਜਾਰੀ ਕਰਵਾਇਆ ਗਿਆ। ਇਸ ਉਪਰਾਲੇ ਲਈ ਐਸਡੀਐਮ ਵੱਲੋਂ ਸਰੀ ਕੈਨੇਡਾ ਬਾਠ ਅਤੇ ਅਧਿਆਪਕਾਂ ਨੂੰ ਵਧਾਈ ਦਿੱਤੀ।
ਵਧੀਆ ਉਪਰਾਲਾ ਹੈ ਸੁੱਖੀ ਬਾਠ ਜੀ ਦਾ, ਕੈਨੇਡਾ ਤੋਂ ਨੇ ਉਹ। ਤੇ ਛੋਟੀਆਂ ਕਰੂੰਬਲਾਂ ਜਿਹੜੀਆਂ ਫੁੱਟਦੀਆਂ ਨੇ, ਉਹਨਾਂ ਨੂੰ ਕਿਵੇਂ ਜਿਹੜਾ ਉਹਨਾਂ ਦੀ ਸਾਹਿਤਿਕ ਜਿਹੜੀਆਂ ਹੈਗੀਆਂ, ਉਹਨਾਂ ਦੇ ਵਿੱਚ ਖੂਬੀਆਂ ਨੇ, ਉਹਨਾਂ ਨੂੰ ਕਿਵੇਂ ਬਾਹਰ ਕੱਢਣਾ, ਇਹ ਬਹੁਤ ਅੱਛਾ ਉਪਰਾਲਾ ਹੈਗਾ। ਇੱਕ ਅੱਜ ਪ੍ਰੋਸਪੈਕਟ ਜਾਰੀ ਕੀਤਾ ਹੈ, ਜਿਹਦੇ ਵਿੱਚ ਜਿਹੜੇ ਸਟੂਡੈਂਟ, ਵਿਦਿਆਰਥੀ ਨੇ, ਵੱਖ-ਵੱਖ ਪੱਧਰ ਦੇ ਵਿਦਿਆਰਥੀ ਹੈ ਜਿਹੜੇ, ਇੱਕ ਕਿਤਾਬ ਹੈ ਇਹਨਾਂ ਵੱਲੋਂ ਛਾਪੀ ਜਾਂਦੀ ਹੈ, ਨਵੀਆਂ ਕਲਮਾਂ ਨਵੀਂ ਉਡਾਣ। ਤੇ ਇਹਦੇ ਵਿੱਚ ਮੈਨੂੰ ਤਾਂ ਬੜੀ ਖੁਸ਼ੀ ਹੋਈ ਵੀ 10ਵੀਂ ਦੇ ਵੀ ਨੇ, 8ਵੀਂ ਦੇ ਵੀ ਬੱਚੇ ਨੇ, 12ਵੀਂ ਦੇ ਵੀ ਨੇ, ਤੇ ਅਲੱਗ-ਅਲੱਗ ਰਚਨਾਵਾਂ ਨੇ, ਕਵਿਤਾਵਾਂ ਨੇ, ਕਹਾਣੀਆਂ ਨੇ, ਲੇਖ ਨੇ। ਤੇ ਜਦੋਂ ਛੋਟੀ ਉਮਰ ਤੋਂ ਬੱਚੇ ਨੂੰ ਜਦੋਂ ਹੌਸਲਾ ਮਿਲਦਾ ਹੈ, ਤਾਂ ਫਿਰ ਉਹ ਅੱਗੇ ਜਾ ਕੇ ਬਹੁਤ ਵੱਡੇ ਲੇਖਕ ਬਣਦੇ ਆ ਤੇ ਸਾਡੀ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨਗੇ ਅੱਗੇ ਜਾ ਕੇ। ਬਹੁਤ ਹੀ ਅੱਛਾ ਉਪਰਾਲਾ ਹੈ। ਮੈਨੂੰ ਦੱਸਿਆ ਵੀ ਇਹਨਾਂ ਦਾ ਜਿਹੜਾ ਟੀਚਾ ਵੀ ਹੈਗਾ ਵੀ 30 ਕਿਤਾਬਾਂ ਦਾ ਇਹਨਾਂ ਦੀਆਂ ਛਪ ਚੁੱਕੀਆਂ, ਵੀ 100 ਦੇ ਕਰੀਬ ਕਿਤਾਬ ਜਿਹੜੀ ਛਾਪੀ ਜਾਣੀ ਹੈ। ਵੱਖ-ਵੱਖ ਬੱਚੇ ਜਿਹੜੇ ਸਕੂਲਾਂ 'ਚ ਹੈਗੇ ਆ, ਉਹਨਾਂ ਦੀਆਂ ਰਚਨਾਵਾਂ ਪਹਿਲਾਂ ਉਹਨਾਂ ਦੇ ਜਿਹੜੇ ਅਧਿਆਪਕ ਨੇ ਉਹ ਉਹਨਾਂ ਨੂੰ ਸੋਧ ਕਰਦੇ ਨੇ ਤੇ ਫਿਰ ਉਹਨਾਂ ਨੂੰ ਇੱਕ ਕਿਤਾਬ ਦਾ ਰੂਪ ਦਿੱਤਾ ਜਾਂਦਾ ਹੈ। ਜਦੋਂ ਬੱਚੇ ਦੀ ਆਪਣੀ ਰਚਨਾ ਕਿਸੇ ਕਿਤਾਬ ਦੇ ਵਿੱਚ ਛਪਦੀ ਆ, ਉਹ ਵੀ ਇਹ ਹੈ ਵੀ ਕਿਸੇ ਦੇ ਉਪਰਾਲੇ ਨਾਲ, ਉਹਨਾਂ ਦੇ ਪੈਸੇ ਵੀ ਨਹੀਂ ਲੱਗਦੇ, ਤਾਂ ਬੱਚੇ ਦਾ ਜਿਹੜਾ ਹੌਸਲਾ ਵੈਸੇ ਹੀ ਵੱਧ ਜਾਂਦਾ ਹੈਗਾ ਜੀ। ਤੇ ਮੈਂ ਧੰਨਵਾਦੀ ਹਾਂ ਇਹਨਾਂ ਦਾ ਵੀ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਆ, ਕਿਉਂਕਿ ਮੈਂ ਪੰਜਾਬੀ ਦਾ ਵਿਦਿਆਰਥੀ ਰਿਹਾ ਤੇ ਮੈਨੂੰ ਪੰਜਾਬੀ ਨਾਲ ਬਹੁਤ ਲਗਾਵ ਹੈਗਾ। ਤੇ ਮੈਨੂੰ ਖੁਸ਼ੀ ਹੋਈ ਵੀ ਆਹ ਪ੍ਰੋਸਪੈਕਟ ਰਿਲੀਜ਼ ਕਰਕੇ ਅੱਜ ਜਿਹੜਾ ਹੈਗਾ ਟੈਸਟ ਜਿਹੜਾ ਹੈਗਾ 16-17 ਨਵੰਬਰ ਨੂੰ ਹੋਣਾ, ਮਸਤੂਆਣਾ ਵਿਖੇ ਹੋਣਾ ਹੈਗਾ। ਬੱਚਿਆਂ ਦੀਆਂ ਜਿਹੜੀਆਂ ਉਹਨਾਂ ਦੇ ਵਿੱਚ ਖੂਬੀਆਂ ਨੇ, ਉਹ ਬਾਹਰ ਆਉਣਗੀਆਂ ਜੀ, ਤੇ ਇਨਾਮ, ਇਹਨਾਂ ਅਵਾਰਡ ਵੀ ਦੇ ਦਿੱਤਾ ਜਾਊਗਾ ਜਿਹੜੇ ਬੱਚੇ ਫਸਟ, ਸੈਕਿੰਡ, ਥਰਡ ਆਉਣਗੇ। NRI ਤਾਂ ਕਰ ਹੀ ਰਹੇ ਨੇ, ਸਾਡੇ ਜਿਹੜੇ ਪੰਜਾਬ ਦੇ ਇੱਥੇ ਮੂਲ ਵਸਿੰਦੇ ਨੇ ਉਹ ਵੀ ਕਰਨ ਜੀ। ਤੇ ਉਹਨਾਂ ਨੂੰ ਵੀ ਮੈਂ ਤਾਂ ਅਪੀਲ ਕਰੂੰਗਾ, ਇਕੱਲੇ NRI ਨਹੀਂ, ਬਾਕੀ ਸਾਰੇ ਅਸੀਂ ਪੰਜਾਬੀ ਨੂੰ ਜਿਹੜਾ ਹੈਗਾ ਹੰਭਲਾ ਮਾਰ ਕੇ ਉੱਪਰ ਲੈ ਕੇ ਆਈਏ। ਸਾਡੀ ਮਾਂ ਬੋਲੀ ਹੈ, ਜਿਹਦੀ ਮਾਂ ਬੋਲੀ ਜਿਉਂਦੀ ਰਹਿੰਦੀ ਹੈ, ਉਹ ਕੌਮਾਂ ਜਿਉਂਦੀਆਂ ਰਹਿੰਦੀਆਂ ਨੇ ਸਭ। ਦੇਖੋ, ਡਿਊਟੀ ਤਾਂ ਸਾਰੇ ਹੀ ਕਰਦੇ ਨੇ, ਪਰ ਡਿਊਟੀ ਦੇ ਨਾਲ ਨਾਲ ਅਲੱਗ ਤੌਰ 'ਤੇ ਗਤੀਵਿਧੀਆਂ ਕਰਨਾ ਇਹ ਬਹੁਤ ਵੱਡੀ ਗੱਲ ਹੁੰਦੀ ਹੈ। ਪਰਿਵਾਰ ਜਿਹੜਾ ਹੈ ਉਹਨੂੰ ਪਰਿਵਾਰ ਵੀ ਸਾਂਭਣਾ ਹੁੰਦਾ, ਡਿਊਟੀ ਵੀ ਕਰਨੀ ਹੁੰਦੀ, ਲੇਕਿਨ ਇਹੋ ਜਿਹੀ ਗਤੀਵਿਧੀਆਂ ਜਿਹੜੇ ਅਧਿਆਪਕ ਕਰ ਰਹੇ ਨੇ, ਮੈਂ ਉਹਨਾਂ ਦਾ ਧੰਨਵਾਦੀ ਹਾਂ ਅਤੇ ਅਪੀਲ ਵੀ ਕਰੂੰਗਾ ਵੀ ਅੱਗੇ ਤੋਂ ਵੀ ਇਸ ਤਰ੍ਹਾਂ ਹੀ ਜੁੜੇ ਰਹਿਣ। ਸਾਡੇ ਵੱਲੋਂ, ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਕਿਸੇ ਤਰ੍ਹਾਂ ਦਾ ਸਹਿਯੋਗ ਹੋਊਗਾ, ਅਸੀਂ ਹਰ ਵੇਲੇ ਹਾਜ਼ਰ।
ਇਹ ਸੁੱਖੀ ਬਾਠ ਜੀ ਉਹਨਾਂ ਵੱਲੋਂ ਪਹਿਲਾਂ ਵੀ ਸਮਾਜ ਦੇ ਵੱਖ-ਵੱਖ ਹੋਰ ਹਿੱਸਿਆਂ ਦੇ ਵਿੱਚ ਕੰਮ ਕੀਤਾ ਜਾ ਰਿਹਾ ਸਮਾਜ ਸੇਵਾ ਦਾ, ਪਰ ਪੰਜਾਬੀ ਮਾਤ ਭਾਸ਼ਾ ਲਈ ਇਹ ਪਿਛਲੇ ਕੁਝ ਜਿਹੜਾ ਸਾਲਾਂ ਤੋਂ ਉਹਨਾਂ ਨੇ ਲਗਾਤਾਰ ਜਿਹੜੇ ਯਤਨ ਨੇ, ਪਿਛਲੇ 2023 ਤੋਂ ਜਿਹੜਾ ਇੱਕ ਨਵਾਂ ਉਹਨਾਂ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਕਿ ਬੱਚੇ ਜੋ ਲਿਖ ਰਹੇ ਨੇ, ਜਿਨ੍ਹਾਂ ਦੇ ਅੰਦਰ ਟੈਲੈਂਟ ਹੈ, ਜਿਨ੍ਹਾਂ ਅੰਦਰ ਯੋਗਤਾ, ਉਹਨਾਂ ਦੀ ਯੋਗਤਾ ਨੂੰ ਸੁਧਾਰਨ ਦੇ ਲਈ, ਉਹਨਾਂ ਨੂੰ ਮੌਕਾ ਦੇਣ ਦੇ ਲਈ ਜਿਹੜਾ ਉਹਨਾਂ ਦੀਆਂ ਰਚਨਾਵਾਂ ਲਿਖ ਕੇ ਉਹਨਾਂ ਦੇ ਗਾਈਡ ਟੀਚਰ ਵੱਲੋਂ ਸੁਧਾਰ ਕੇ ਉਹਨਾਂ ਨੂੰ ਕਿਤਾਬਾਂ ਦੇ ਰੂਪ ਵਿੱਚ ਸੰਪਾਦਿਤ ਕਰਨ ਦਾ ਜਿਹੜਾ ਉਪਰਾਲਾ ਬਹੁਤ ਪ੍ਰਸ਼ੰਸਾਯੋਗ ਤੇ ਵੱਡਾ ਉਪਰਾਲਾ ਸੁੱਖੀ ਬਾਠ ਉਹਨਾਂ ਵੱਲੋਂ ਕੀਤਾ ਗਿਆ। ਤੇ ਉਸ ਤੋਂ ਅੱਗੇ ਬੱਚੇ ਜੋ ਬੋਲ ਸਕਦੇ ਆ ਵਧੀਆ, ਉਹਨਾਂ ਨੂੰ ਰਿਕਾਰਡਿੰਗ ਕਰਕੇ ਟੀਵੀ ਚੈਨਲ ਤੇ ਲੈ ਕੇ ਆਉਣਾ ਤੇ ਉਸ ਤੋਂ ਅਗਲੇ ਪੜਾਅ ਦੇ ਤਹਿਤ ਬੱਚਿਆਂ ਨੂੰ ਸ਼੍ਰੋਮਣੀ bal lekhak ਅਵਾਰਡ ਦੇ ਤੌਰ ਤੇ ਉਹਨਾਂ ਦੀ ਇੱਕ ਪਹਿਚਾਣ ਦਿਵਾਉਣੀ ਲੇਖਕ ਦੇ ਤੌਰ ਤੇ। ਇਹ ਮੈਨੂੰ ਲੱਗਦਾ ਇੱਕ ਬਹੁਤ ਵੱਡੀ ਨਰਸਰੀ ਪੰਜਾਬੀ ਮਾਤ ਭਾਸ਼ਾ ਦੇ ਵਿੱਚ ਖੜੀ ਹੋ ਰਹੀ ਹੈ, ਜਿਹ 'ਚੋਂ ਬਹੁਤ ਵੱਡੇ ਲੇਖਕ, ਬਹੁਤ ਵੱਡੇ ਲਿਖਾਰੀ ਪੈਦਾ ਹੋਣਗੇ। ਜਿਵੇਂ ਨਰਸਰੀ 'ਚ ਬਹੁਤ ਸਾਰੇ ਫੁੱਲ ਹੁੰਦੇ ਨੇ, ਤਾਂ ਇਹ ਅਜਿਹਾ ਹੀ ਉਪਰਾਲਾ ਜਿਹਦੇ 'ਚ ਬਹੁਤ ਵੱਡੇ ਫੁੱਲ ਲੱਗਣਗੇ, ਪੈਦਾ ਹੋਣਗੇ, ਕਿਉਂਕਿ ਹੁਣ ਤੱਕ ਇਸ ਉਪਰਾਲੇ ਤਹਿਤ 3500 ਬੱਚੇ ਦੇ ਰਚਨਾਵਾਂ ਛਪ ਚੁੱਕੀਆਂ ਨੇ, ਜਿਹੜੇ ਕਾਨਫਰੰਸ ਦੇ ਵਿੱਚ ਲਗਭਗ ਭਾਗ ਲੈਣਗੇ। ਜ਼ਿਲ੍ਹੇ 'ਚੋਂ ਅਸੀਂ ਉਹ ਟੀਮਾਂ ਸਿਲੈਕਟ ਕਰਕੇ ਬੱਚਿਆਂ ਨੂੰ ਜ਼ਿਲ੍ਹੇ ਪੱਧਰ ਤੇ ਸਕਰੀਨਿੰਗ ਕਰਕੇ ਫਿਰ ਇਹ 'ਚ ਭਾਗ ਦਿਵਾਉਣਗੇ। ਤਾਂ ਉਹ ਬਹੁਤ ਬੱਚਿਆਂ ਨੂੰ ਇੱਕ ਵੱਡਾ ਮਨੋਬਲ ਦੇਣ ਦੇ ਲਈ, ਬਹੁਤ ਵੱਡਾ ਉਹਨਾਂ ਵਿੱਚ ਬੂਸਟ ਭਰਨ ਦੇ ਲਈ ਇੱਕ ਬਹੁਤ ਵੱਡਾ ਉਪਰਾਲਾ ਕਿ ਉਹਨਾਂ ਨੂੰ bal lekhak ਅਵਾਰਡ ਸੁੱਖੀ ਬਾਠ ਜੀ ਆਪਣੇ ਪਿਤਾ ਸ੍ਰੀ ਅਰਜਨ ਸਿੰਘ ਜਿਹੜੇ ਬਾਠ ਜੀ ਨੇ ਸਵਰਗੀ, ਉਹਨਾਂ ਦੇ ਨਾਂ ਤੇ ਜਿਹੜਾ ਦੇ ਰਹੇ ਨੇ, ਜਿਹ 'ਚ ਨਗਦ ਦਾ ਇਨਾਮ ਵੀ ਰੱਖੇ ਨੇ 11,000 ਰੁਪਇਆ। ਸ਼੍ਰੋਮਣੀ ਜਿਹੜਾ bal lekhak ਅਵਾਰਡ ਮਿਲੇਗਾ, ਉਹਦੇ ਨਾਲ ਨਗਦ ਇਨਾਮ ਵੀ ਮਿਲਣੇ ਨੇ। ਜਿਹੜਾ ਦੂਜੇ ਸਥਾਨ ਤੇ ਹੋਏਗਾ ਉਹਨੂੰ 7100 ਰੁਪਇਆ, ਜਿਹੜਾ ਤੀਜੇ ਸਥਾਨ ਤੇ ਹੋਏਗਾ ਉਹਨੂੰ 5100 ਰੁਪਇਆ। ਜਿੰਨੇ ਵੀ ਬੱਚੇ ਪਾਰਟੀਸਪੈਂਟ ਹੋਣਗੇ, ਸਾਰਿਆਂ ਨੂੰ ਉਤਸ਼ਾਹਤ ਕਰਨ ਦੇ ਲਈ ਵੀ ਜਿਹੜੇ ਇਨਾਮ ਦਿੱਤੇ ਜਾਣੇ। ਤੇ ਮੈਨੂੰ ਲੱਗਦਾ ਇਹ ਬਹੁਤ ਵੱਡਾ ਜਿਹੜਾ ਇੱਕ ਪਲੇਟਫਾਰਮ ਹੈ ਬੱਚਿਆਂ ਦੇ ਲਈ, ਖਾਸ ਤੌਰ ਤੇ ਸਰਕਾਰੀ ਸਕੂਲਾਂ ਦੇ ਬੱਚੇ ਇਹਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਭਾਗ ਲੈ ਰਹੇ ਨੇ। ਸਰਕਾਰੀ ਸਕੂਲਾਂ ਦੇ ਅਧਿਆਪਕ ਬਹੁਤ ਵੱਡਾ ਯਤਨ ਕਰ ਰਹੇ ਨੇ। ਮੈਨੂੰ ਲੱਗਦਾ, ਉਮੀਦ ਹੈ ਕਿ ਇਹ ਬਹੁਤ ਵੱਡੇ ਹੋਰ ਲੇਖਕ ਇਸ ਜ਼ਰੀਏ ਪੈਦਾ ਹੋਣਗੇ ਤੇ ਬੱਚਿਆਂ ਨੂੰ ਇੱਕ ਪਹਿਚਾਣ ਮਿਲੇਗੀ, ਇੱਕ ਨਾਮ ਮਿਲੇਗਾ ਤੇ ਉਹਨਾਂ ਨੂੰ ਉਤਸ਼ਾਹ ਮਿਲੇਗਾ, ਤਾਂ ਜੋ ਵੱਡੇ ਹੋ ਕੇ ਬੱਚੇ ਕੁਝ ਆਪਣੇ ਖੇਤਰ 'ਚ ਜ਼ਿੰਦਗੀ ਦੇ ਵਿੱਚ ਕਰ ਸਕਣ। ਇਸ ਦੇ ਵਿੱਚ ਜਿਹੜਾ ਮੁਕਾਬਲੇ ਨੇ, ਪ੍ਰਾਇਮਰੀ ਵਿੰਗ, ਮਿਡਲ ਵਿੰਗ ਤੇ ਸੈਕੰਡਰੀ ਵਿੰਗ, ਤਿੰਨੇ ਅੱਡ-ਅੱਡ ਜਿਹੜੇ ਬੱਚਿਆਂ ਦੇ ਮੁਕਾਬਲੇ ਨੇ। ਉਹਨਾਂ ਦੇ ਵਿੱਚੋਂ ਹੀ ਅਸੀਂ ਜਿਵੇਂ ਪ੍ਰਾਇਮਰੀ ਦੇ ਵਿੱਚ ਦੋ ਮੁਕਾਬਲੇ ਨੇ ਤੇ ਇੱਕ ਲੇਖ ਤੇ ਇੱਕ ਕਵਿਤਾ, ਉਹਦੇ ਵਿੱਚੋਂ ਜਿਹੜਾ ਸ਼੍ਰੋਮਣੀ bal lekhak ਅਵਾਰਡ ਦੇਣਾ, ਦੋ ਪ੍ਰਾਇਮਰੀ ਦੇ ਬੱਚਿਆਂ ਨੂੰ ਦੇਣਾ। ਤਿੰਨ ਬੱਚੇ ਜਿਹੜੇ ਨੇ ਉਹ ਮਿਡਲ ਵਿੰਗ 'ਚ ਨੇ ਤੇ ਚਾਰ ਬੱਚੇ ਜਿਹੜੇ ਸੈਕੰਡਰੀ ਸਕੂਲ ਵਿੰਗ ਦੇ ਵਿੱਚੋਂ ਹੋਣਗੇ।
ਸਰ, ਹਾਂਜੀ, ਬਹੁਤ ਬਹੁਤ ਧੰਨਵਾਦ ਹੈ ਜੀ ਐਸਡੀਐਮ ਸਾਹਿਬ ਦਾ, ਜਿਨ੍ਹਾਂ ਨੇ ਸਾਡਾ ਇਹ ਬੱਚਿਆਂ ਵਾਸਤੇ ਜੋ ਸੋਚਿਆ, ਬਾਠ ਸਾਹਿਬ ਦਾ ਉਪਰਾਲਾ ਜਿਹੜਾ ਨਵੀਆਂ ਕਲਮਾਂ ਨਵੀਂ ਉਡਾਣ, ਉਹਦੇ ਨਾਲ ਸੰਬੰਧਿਤ ਜਿਹੜੀ ਦੋ ਰੋਜ਼ਾ ਬਾਲ ਕਾਨਫਰੰਸ Mastuana Sahib 16 ਤੇ 17 ਨਵੰਬਰ 2024 ਨੂੰ ਹੋ ਰਹੀ ਹੈ ਜੀ। ਉਹਦਾ ਅੱਜ ਪ੍ਰੋਸਪੈਕਟ ਜਿਹੜਾ ਰਿਲੀਜ਼ ਕੀਤਾ ਐਸਡੀਐਮ ਸਾਹਿਬ ਨੇ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ, ਸਮੂਹ ਸਾਡੇ ਅਧਿਆਪਕ ਭਾਈਚਾਰੇ ਵੱਲੋਂ ਤੇ ਪੰਜਾਬ ਭਵਨ ਸਰੀ ਕੈਨੇਡਾ ਵੱਲੋਂ ਸੁੱਖੀ ਬਾਠ ਜੀ ਵੱਲੋਂ।
ਦੋ ਦਿਨਾਂ ਕਾਨਫਰੰਸ 'ਚ ਕੌਣ ਕੌਣ ਸ਼ਾਮਲ ਹੈ?
ਦੋ ਰੋਜ਼ਾ ਕਾਨਫਰੰਸ ਦੇ ਵਿੱਚ ਜਿਹੜੇ ਬੱਚੇ ਹੈ ਜੀ, ਪਹਿਲਾਂ ਜਿਹੜੇ ਲਿਖਦੇ ਆ ਰਚਨਾਵਾਂ, ਉਹਨਾਂ ਦੀਆਂ ਕਿਤਾਬਾਂ ਛਪ ਰਹੀਆਂ ਨੇ ਜ਼ਿਲ੍ਹਿਆਂ ਦੇ ਵਿੱਚ। ਤਕਰੀਬਨ 23 ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਸਾਡੀਆਂ ਇੱਕ ਇੱਕ ਕਿਤਾਬ, ਆਪਣੇ ਪਟਿਆਲੇ ਜ਼ਿਲ੍ਹੇ ਤੋਂ ਜਿਹੜਾ ਇਹ ਪ੍ਰੋਜੈਕਟ ਸ਼ੁਰੂ ਹੋਇਆ ਸੀਗਾ ਅੱਜ ਤੋਂ ਲਗਭਗ 9 ਕੁ ਮਹੀਨੇ ਪਹਿਲਾਂ, ਇੱਕ ਕਿਤਾਬ ਛਪੀ ਸੀ ਤੇ ਉਸ ਤੋਂ ਬਾਅਦ ਬਾਠ ਸਾਹਿਬ ਨੇ ਜਿਹੜਾ ਐਲਾਨ ਕੀਤਾ ਸੀ ਕਿ ਵੀ ਜਿਹੜੀਆਂ 92 ਕਿਤਾਬਾਂ 23 ਜ਼ਿਲ੍ਹਿਆਂ ਵਿੱਚੋਂ, ਹਰ ਇੱਕ ਜ਼ਿਲ੍ਹੇ ਵਿੱਚੋਂ ਚਾਰ ਚਾਰ ਭਾਗ ਇਸ ਕਿਤਾਬ ਦੇ ਨਵੀਆਂ ਕਲਮਾਂ ਨਵੀਂ ਉਡਾਣ ਦੇ ਛਾਪੇ ਜਾਣਗੇ ਤੇ ਅੱਠ ਕਿਤਾਬਾਂ ਉਹਨਾਂ ਨੇ ਬਾਹਰਲੇ ਦੇਸ਼ਾਂ ਵਾਸਤੇ ਜਾਂ ਆਪਣੀਆਂ ਅਲੱਗ ਸਟੇਟਾਂ ਵਾਸਤੇ ਰੱਖੀਆਂ ਸੀ। ਇਹਦੀਆਂ ਹਰ ਇੱਕ ਕਿਤਾਬ ਦੀਆਂ 5-500 ਕਾਪੀਆਂ ਤੇ ਤਕਰੀਬਨ 50,000 ਕਿਤਾਬ ਛਾਪਣ ਦਾ ਜਿਹੜਾ ਟੀਚਾ ਮਿੱਥਿਆ ਸੀਗਾ ਜੀ ਇਸ ਕਿਤਾਬ ਦਾ, ਨਵੀਆਂ ਕਲਮਾਂ ਨਵੀਂ ਉਡਾਣ ਇਹਦਾ ਨਾਂ ਹੀ ਰਹਿਣਾ, ਅੱਗੇ ਅੱਗੇ ਇਹਦੇ ਜਿਹੜੇ ਭਾਗ ਬਦਲਦੇ ਜਾਣੇ ਨੇ। ਪਰ ਬੱਚਿਆਂ ਵਾਸਤੇ ਜਿਹੜਾ ਅੱਜ ਤੱਕ ਮੈਨੂੰ ਨਹੀਂ ਲੱਗਦਾ ਵੀ ਕੋਈ ਬਾਲ ਸਾਹਿਤ ਵਾਸਤੇ ਐਡਾ ਵੱਡਾ ਉਪਰਾਲਾ ਕਿਸੇ ਨੇ ਇਹਨਾਂ ਦੀ ਬਾਂਹ ਫੜੀ ਹੋਊਗੀ। ਬੱਚਿਆਂ ਦੀਆਂ ਰਚਨਾਵਾਂ ਅਸੀਂ ਅਖਬਾਰ ਦੇ ਵਿੱਚ ਛਾਪਣ ਵਾਸਤੇ ਜਾਂ ਪੰਜਾਬ ਭਵਨ ਜਲੰਧਰ ਇਹਨਾਂ ਦਾ ਸਬ ਆਫਿਸ ਹੈ, ਉੱਥੇ ਭੇਜਦੇ ਰਹਿੰਦੇ ਸੀ। ਉੱਥੋਂ ਦੇਖ ਕੇ ਬਾਠ ਸਾਹਿਬ ਨੇ ਸਾਨੂੰ ਫੇਸਬੁੱਕ ਤੋਂ ਜਿਹੜਾ ਚੈੱਕ ਕਰਕੇ ਸਾਡਾ ਨੰਬਰ ਫੋਨ ਕੀਤਾ ਕਿ ਬੱਚਿਆਂ ਵਾਸਤੇ ਵਧੀਆ ਕੰਮ ਕਰ ਰਹੇ ਹੋ, ਤੇ ਉਹਨਾਂ ਨੇ ਸਾਡੀ ਬਾਂਹ ਫੜੀ। ਜਿਹੜਾ ਪੂਰਾ ਖਰਚਾ ਹੈ ਇਸ ਪ੍ਰੋਜੈਕਟ ਵਾਸਤੇ, ਉਹ ਸ੍ਰੀ ਸੁੱਖੀ ਬਾਠ ਜੀ, ਸੰਸਥਾਪਕ ਨੇ ਪੰਜਾਬ ਭਵਨ ਸਰੀ ਕੈਨੇਡਾ ਦੇ, ਉਹ ਕਰ ਰਹੇ ਨੇ ਜੀ ਇਹਦਾ ਖਰਚਾ। ਉਹ ਆਪਣਾ ਜਿਹੜਾ ਪ੍ਰੋਜੈਕਟ ਹੈ ਜੀ, ਮੈਂ ਉਹੀ ਗੱਲ ਦੱਸ ਰਿਹਾ ਸੀਗਾ, ਜਿਵੇਂ ਪੰਜਾਬ ਤੋਂ ਬਾਹਰ ਹਰਿਆਣਾ, ਹਿਮਾਚਲ, ਰਾਜਸਥਾਨ ਤੇ ਮਹਾਰਾਸ਼ਟਰ। ਰਾਜਸਥਾਨ ਦੀ ਅਸੀਂ ਕਿਤਾਬ ਛਾਪ ਚੁੱਕੇ ਹਾਂ, ਬਾਕੀ ਜਿਹੜੀ ਹਿਮਾਚਲ ਦੀ ਕਿਤਾਬ ਦਾ ਕੰਮ ਚੱਲ ਰਿਹਾ ਹੈ। ਤੇ ਇਸ ਤੋਂ ਅੱਗੇ ਵੀ ਜੇ ਗੱਲ ਕਰੀਏ ਤਾਂ ਬਾਹਰਲੇ ਜਿਹੜੇ ਦੇਸ਼ਾਂ ਦੇ ਵਿੱਚ ਵੀ ਜਿਹੜਾ ਇਹ ਪ੍ਰੋਜੈਕਟ ਹੈ ਬਹੁਤ ਵਧੀਆ ਤਰੀਕੇ ਨਾਲ ਪਹੁੰਚਿਆ ਹੈ। ਲਾਹੌਰ ਤੋਂ ਸ਼ਾਹਮੁਖੀ ਦੇ ਵਿੱਚ ਇੱਕ ਕਿਤਾਬ ਛਪ ਗਈ ਜੀ ਤੇ ਸੱਤ ਜ਼ਿਲ੍ਹੇ ਪਾਕਿਸਤਾਨ ਦੇ ਹੋਰ ਜਿਹੜੀਆਂ ਉੱਥੇ ਟੀਮਾਂ ਬਣ ਗਈਆਂ ਨਵੀਆਂ ਕਲਮਾਂ ਨਵੀਂ ਉਡਾਣ ਦੇ ਨਾਂ ਤੇ, ਪੰਜ ਪੰਜ ਮੈਂਬਰੀ ਅਧਿਆਪਕਾਂ ਦੀਆਂ ਟੀਮਾਂ ਨੇ, ਉੱਥੇ ਵੀ ਕਿਤਾਬ ਦਾ ਕੰਮ ਚੱਲ ਰਿਹਾ ਹੈ। ਇੰਗਲੈਂਡ ਵਿੱਚ, ਇਟਲੀ ਵਿੱਚ, ਕੈਨੇਡਾ ਤੇ ਆਸਟ੍ਰੇਲੀਆ, ਪੰਜ ਕੰਟਰੀ। ਟੋਟਲ ਸਾਡੀਆਂ ਜੇ ਅਸੀਂ ਲਾਈਏ ਤਾਂ 37 ਟੀਮਾਂ ਜਿਹੜੀਆਂ ਇਸ ਪ੍ਰੋਜੈਕਟ ਵਿੱਚ 9 ਮਹੀਨੇ ਦੇ ਵਿੱਚ ਕੰਮ ਕਰ ਰਹੀਆਂ।
ਪਾਰਟੀਸਪੇਟ ਕਰਨਗੇ ਇੱਥੇ ਆ ਕੇ?
ਜੀ ਬਿਲਕੁਲ, ਇਹ ਹਰ ਇੱਕ ਜ਼ਿਲ੍ਹੇ ਵਿੱਚੋਂ ਤਕਰੀਬਨ ਜਿਹੜੇ 10 ਬੱਚੇ, ਜੇ ਕਿਤਾਬ ਦੇ ਵਿੱਚ 100 ਬੱਚਿਆਂ ਦੀਆਂ ਛਪੀਆਂ ਰਚਨਾਵਾਂ, ਤਾਂ 10 ਬੱਚੇ ਜਿਹੜੇ ਵਧੀਆ ਲਿਖੀਆਂ, ਉਹਨਾਂ ਨੂੰ ਸਿਲੈਕਟ ਕਰਕੇ ਉਹ ਟੀਵੀ ਤੇ ਜਿਹੜਾ ਪ੍ਰੋਗਰਾਮ ਨਵੀਆਂ ਕਲਮਾਂ ਨਵੀਂ ਉਡਾਣ ਦੇ ਨਾਂ ਤੇ ਸ਼ੁਰੂ ਹੋ ਰਿਹਾ ਹੈ। ਉਸ ਤੋਂ ਬਾਅਦ 16-17 ਨਵੰਬਰ ਨੂੰ ਜੀ mastuana sahib ਜਿਹੜੀ bal lekhak ਦੋ ਰੋਜ਼ਾ ਜਿਹੜੀ ਕਾਨਫਰੰਸ ਅੰਤਰਰਾਸ਼ਟਰੀ ਲੈਵਲ ਦੀ, ਪਹਿਲੀ ਵਾਰੀ ਹੋਇਆ ਹੈ ਬਾਲ ਸਾਹਿਤ ਦੇ ਵਿੱਚ ਕਿ ਇੱਕ ਬੱਚਿਆਂ ਦੀ ਜਿਹੜੀ ਅੰਤਰਰਾਸ਼ਟਰੀ ਲੈਵਲ ਦੀ ਕਾਨਫਰੰਸ ਹੋ ਰਹੀ ਹੈ। ਇਹਦੇ ਵਿੱਚ ਬਾਹਰਲੇ ਦੇਸ਼ਾਂ ਤੋਂ ਵੀ ਬੱਚੇ ਭਾਗ ਲੈ ਰਹੇ ਨੇ ਤੇ ਇੱਕ ਖੁਸ਼ੀ ਦੀ ਗੱਲ ਹੈ ਕਿ ਇਹਦੇ ਵਿੱਚ ਲਹਿੰਦੇ ਪੰਜਾਬ ਤੋਂ ਬਾਬਾ ਨਜਮੀ ਜੀ ਜਿਹੜੇ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚ ਰਹੇ ਨੇ ਤੇ ਹੋਰ ਵੀ ਵੱਡੇ ਵੱਡੇ ਲੇਖਕ, ਨਾਮਵਰ ਲੇਖਕ ਜਿਹੜੇ ਉਹ ਤਕਰੀਬਨ ਜਿਹੜੇ ਉੱਥੇ ਜੱਜਮੈਂਟ ਵਾਸਤੇ ਜਾਂ ਵਿਸ਼ੇਸ਼ ਮਹਿਮਾਨ ਹੋਣਗੇ ਜੀ। ਜਿਹੜਾ ਸਟੇਜ ਤੇ ਹੈ ਉਹ ਸਾਰਾ ਕੰਮ 2 ਦਿਨ ਬੱਚੇ ਹੀ ਸਟੇਜ ਸੰਭਾਲਣਗੇ ਤੇ ਬੱਚਿਆਂ ਦੀ ਰਚਨਾਵਾਂ ਉੱਥੇ ਜਿਹੜੀਆਂ ਲਿਖੀਆਂ ਹੋਈਆਂ ਸੁਣੀਆਂ ਜਾਣਗੀਆਂ। ਤੇ ਜਿਹੜਾ ਕਿਤਾਬਾਂ ਦਾ ਖਰਚਾ ਹੈ ਜੀ, ਤਕਰੀਬਨ 60 ਲੱਖ ਰੁਪਇਆ ਜਿਹੜਾ ਸੁੱਖੀ ਬਾਠ ਜੀ ਖਰਚ ਕਰ ਰਹੇ ਨੇ ਤੇ 40 ਲੱਖ ਰੁਪਇਆ ਕਾਨਫਰੰਸ ਤੇ ਜਿਹੜਾ ਖਰਚ ਕਰਨਾ, ਕਰੀਬ 1 ਕਰੋੜ ਰੁਪਇਆ ਬੱਚਿਆਂ ਵਾਸਤੇ ਜਿਹੜੇ NRI ਨੇ। ਇਹ ਸੁੱਖੀ ਬਾਠ ਜੀ ਆਪਣੀ ਕੋਈ ਇਹ ਪਰਚੀ ਨਹੀਂ ਕਿਸੇ ਦੀ ਕੱਟਦੇ, ਆਪਣੇ ਬਿਜ਼ਨਸ ਦੇ ਵਿੱਚੋਂ ਜਿਹੜੇ ਪੈਸੇ ਨੇ ਆਪਣੇ ਘਰ ਤੋਂ ਆਪਣੇ ਪੱਲਿਓਂ ਖਰਚ ਰਹੇ ਨੇ ਸਾਰੇ ਪ੍ਰੋਜੈਕਟ ਵਾਸਤੇ।